ਛੋਟੇ ਵੀ ਅੱਜ ਮੇਰੇ ਹਲਕੇ 'ਚ ਇਸ ਬੱਚੀ ਦਾ ਜਾਣਾ ਬੜਾ ਵੱਡਾ ਘਾਟਾ ਵੀ ਹੈ ਤੇ ਸਾਡੇ ਪੰਜਾਬ ਲਈ ਪੰਜਾਬੀਅਤ ਲਈ ਇੱਕ ਚੁਣੌਤੀ ਪਰਿਆ ਇੱਕ ਬੱਚੀ ਦਾ ਜਾਣਾ ਔਰ ਇਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਨੇ ਜੋ ਵੀ ਦੋਸ਼ੀ ਪਾਇਆ ਗਿਆ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਉਹ ਬਖਸ਼ਿਆ ਨਹੀਂ ਜਾਏਗਾ ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਜਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੁੱਖ ਮੰਤਰੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਹੋਵੇ ਮਾਂ ਦਾ ਹੈ ਭਾਵੇਂ ਭੈਣ ਦਾ ਭਾਵੇਂ ਕਿਸੇ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ ਇਹੋ ਜਿਹੇ ਦਰਿੰਦਿਆਂ ਲਈ ਇਹੋ ਜੀ ਸਜ਼ਾ ਦੀ ਮੰਗ ਕਰਦੇ ਆਂ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ ਮੈਂ ਤਾਂ ਇਹ ਕਹਾਂਗਾ ਇਹ ਜੇ ਬੰਦਿਆਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ ਕਿਉਂਕਿ ਯਾਰ ਸਾਡੀ ਪੜੀ ਪਲਾਈ ਬੱਚੀ ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਆ ਔਰ ਅਸੀਂ ਸੰਪਰਕ ਸੀਗੇ ਠੀਕ ਹੈ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਨੂੰ ਕੋਤਾਹੀ ਹੋਈ ਹੈ ਉਹ ਬਖਸ਼ਾ ਉਹ ਵੀ ਨਹੀਂ ਜਾਏਗਾ ਲੇਕਿਨ ਇਹ ਲੋਕ ਵੀ ਜਲਦੀ ਜਿਹੜੇ ਸਲਾਖਾਂ ਪਿੱਛੇ ਹੋਣਗੇ ਇੱਕ ਮਿਸਾਲ ਹੋਏਗੀ ਕਿ ਆ ਜਿਹੜਾ ਕਰੋਨਾ ਕਤਲ ਕੀਤਾ ਗਿਆ ਇਹ ਆਉਣ ਵਾਲੇ ਸਮੇਂ ਚ ਜ਼ਿਲਕੂ ਡੇਰਾ ਬਸ ਹਲਕੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਆਉਣ ਵਾਲੇ ਸਮੇਂ ਚ ਇਹ ਜਰਾ ਦਰਿੰਦਾ ਕੋਈ ਜੁਰਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਬੇਰੇ ਮੇਨਾ ਕਥਤ ਹੈ ਐਮਐਲਏ ਸਾਹਿਬ ਜਿਹੜੇ ਪਰਿਵਾਰ ਹੈ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀ ਈ ਕੁੜੀ ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੂੰਗਾ ਵੀਬਾ ਜੀ ਦੋ ਚੀਜ਼ਾਂ ਨੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ ਇਨਵੈਸਟੀਗੇਸ਼ਨ ਚ ਦੋਸ਼ੀ ਪਾਇਆ ਗਿਆ ਉਹ ਟੰਗਿਆ ਜਾਏਗਾ ਉਹ ਬਖਸ਼ਿਆ ਨਹੀਂ ਜਾਏਗਾ ਕੋਈ ਵੀ ਹੋਵੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਸਿਵਲ ਅਧਿਕਾਰੀ ਹੈ ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਇਹ ਪੁਰਸ ਖੰਗਾਲੇਗੀ ਔਰ ਮੈਨੂੰ ਅਫਰ ਹੈ ਮੈਂ ਉਮੀਦ ਕਰ ਸਕਦਾ ਕਿ ਇੱਕ ਅੱਦੇ ਅਫਸਰ ਦੀ ਨਿਲਾਕੀ ਕਰਕੇ ਅੱਜ ਸਾਡੀ ਬੇਟੀ ਚਲੀ ਗਈ ਸਾਰੇ ਅਫਸਰ ਏਡੇ ਮਾੜੇ ਨੇ ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਕ ਹੀ ਲਿਆ ਹੋਣਾ तकरीबन ਹੁਣ ਤੱਕ ਲੇਕਿਨ ਕਈ ਵਾਰੀ ਜਦ ਤੱਕ ਅਰੈਸਟ ਨਹੀਂ ਪੈਂਦੀ ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ ਜਿਹੜੇ ਇੱਥੇ ਦਰਜਾ ਬਦਰਜਾ ਅਧਿਕਾਰੀ ਨੇ ਉਹਨਾਂ ਨੇ ਇਹ ਪ੍ਰੋਸਾਧ ਹੋਇਆ ਕਿ ਸਾਰੇ ਕিউਸ ਦੇ ਅਸੀਂ ਫੜ ਲਿਆ ਲੇਕਿਨ ਜਿਹੜਾ ਮਾਸਟਰਮਾਈਂਡ ਹੈ ਜਿਹੜੇ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕੋਈ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਉਦੋਂ ਬਾਅਦ ਤੁਹਾਡੇ ਨਾਲ ਜਨਤ ਦੇ ਸਾਹਿਬ ਲੱਗਦਾ ਇਮੀਡੀਏਟ ਕੁਝ ਐਕਸ਼ਨ ਹੈ ਜੇ ਵੀ ਹੁਣ ਛੋਟੇ ਵੀਰ ਅੱਜ ਇੱਕ ਕੁਲਜੀਤ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਸਭਾ ਮਲਏ ਬਣ ਕੇ ਨਹੀਂ ਆਇਆ ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ ਕਿਉਂਕਿ ਰਾਜਨੀਤੀ ਕਰਨ ਨੂੰ بڑے ਪਲੇਟਫਾਰਮ 'ਤੇ ਕਰਦੇ ਰਾਂਗੇ ਅੱਜ ਮੈਂ ਜਾਣ ਸਕਦਾ ਮੇਰੀ ਆਪਣੀ ਬੇਟੀ 3 ਉਹਦਾ ਦੁੱਖ ਉਹਦੇ ਮਾਪੇ ਉਹਦਾ ਮਾਮਾ ਮਾਮੀ ਉਹਦੀ ਜਿਹੜੀ ਮਾਂ ਹੈ ਉਹਦੀਆਂ ਭੈਣਾਂ ਬਿਲਕੁਲ ਦੇਖੇ ਨਹੀਂ ਗਏ ਅੱਜ ਸਾਨੂੰ ਪੰਜਾਬ ਦੇ ਵਸਨੀਕਾਂ ਨੂੰ ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇਕਮੁੱਟ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ ਕਿਉਂਕਿ ਉਹ ਬੱਚੀ ਹੈ ਨਾ ਜਿਹੜੀ ਉਹ ਬੇਟੀ ਸੀ ਉਹ ਕਿਸੇ ਪਾਰਟੀ ਦੀ ਆਗੂ ਨਹੀਂ ਸੀ ਧੰਨਵਾਦ ਰੰਧਾਵਾ ਸਾਹਿਬ ਜਿਖਿਆ ਜਨਰਲ ਸਾਹਿਬ ਨਾਲ ਜਿਹੜੇ ਕੋਸ਼ਰ ਦੀ ਪੋਪੂਲੇਸ਼ਨ 6 ਲੱਖ ਹੈ ਦੋ ਥਾਣੇ ਨੇ ਪਰ ਥਾਣਿਆਂ 'ਚ ਜਿਹੜੀ ਅਪਰਪ੍ਰੇ ਪੁਲਿਸ ਨਹੀਂ ਹੈ ਕਿ ਲੋਕਾਂ ਦਾ ਦੋਸ਼ ਹੈ ਵੀ ਲੋਕਾਂ ਲਈ ਪੁਲਿਸ ਹੈ ਹੀ ਨਹੀਂ ਕਿਉਂਕਿ ਥਾਣੇ ਸਿਰਫ ਕੁਝ ਇਹ ਲੋਕ ਜ਼ੀਰਕਪੁਰ ਦੇ ਤੇ ਥਾਣੇ ਚ ਕੁੱਲ ਮਿਲਾ ਕੇ 89 ਬੰਦੇ ਦੋ ਇਥੇ ਕਲੀਅਰ ਸਾਹਿਬ ਤੁਸੀਂ ਜਿਹੜਾ ਮੈਨੂੰ ਕੁਐਸਚਨ ਕੀਤਾ ਬਿਲਕੁਲ ਵਾਜਬ ਹੈ ਅਸੀਂ ਸਰਕਾਰਾਂ ਦੇ ਵਿੱਚ ਜਦ ਬੈਠੇ ਹੁੰਦੇ ਆ ਸਾਡੀ ਵੀ ਧਰਮ ਬਣਦੇ ਨੇ ਕਿ ਉਸ ਪੁਲਿਸ ਨਫਰੀ ਪੂਰੀ ਕਰਕੇ ਦਈਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਮੈਂ ਰਾਜਨੀਤੀ ਦੀ ਗੱਲ ਨਾ ਕਰਾਂ ਇਹਨਾਂ ਨੇ ਭਰਤੀ ਹੀ ਨਹੀਂ ਕੁਝ ਕੀਤਾ ਜੇ ਇਹਨਾਂ ਨੇ ਪਿਛਲੇ ਸਮੇਂ 'ਚ ਇਹ ਭਰਤੀ ਕੀਤੇ ਹੁੰਦੇ ਪੁਲਿਸ ਅਫਸਰ ਵੱਧ ਦਿੱਤੇ ਹੁੰਦੇ ਤਾਂ ਜੇ ਮਤਾਲੀ ਬੱਚੀ ਸਾਡੀ ਨਾਂ ਸਾਡੇ ਹੱਥੋਂ ਜਾਂਦੀ ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਿਰਖਪੁਰ ਕੀ ਡੇਰਾ ਬਸੇ ਹਲਕੇ 'ਚ ਕੀਤੇ ਪੁਲਿਸ ਪ੍ਰਸ਼ਾਸਨ ਦੀਆਂ ਅਧਿਕਾਰੀਆਂ ਦੀ ਕਮੀ ਨਹੀਂ ਹੋਵੇਗੀ